ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਹੋ ਗਿਆ ਸੀ ਇੱਥੇ 4 ਵਜੇ ਦਾ ਤੇ ਮੈਂ ਉੱਠ ਗਈ ਸੀ 4 ਵਜੇ। 4 ਵਜੇ ਉੱਠਣ ਦਾ ਕੀ ਰੀਜਨ ਹੈ ਹਨਾ, ਕਿਉਂਕਿ ਅਸੀਂ ਜਾਣਾ ਸੀ ਅੱਜ ਸ਼ਹਿਰ ਨੂੰ ਦਵਾਈ ਲੈਣ। ਤੇ ਦਵਾਈ ਅਸੀਂ ਫਿਰ ਤੁਹਾਨੂੰ ਪਤਾ ਹੀ ਅਸੀਂ ਬਰਨਾਲਿਓਂ ਲੈਂਦੇ ਹਾਂ। ਤੇ ਪਹਿਲਾਂ ਸੰਡੇ ਨੂੰ ਜਾਣ ਦੀ ਸਲਾਹ ਕੀਤੀ ਸੀ, ਪਰ ਸੰਡੇ ਨੂੰ ਹੈ ਨਾ ਫਿਰ ਮੈਂ ਕਿਹਾ ਬੱਸ ਪਤਾ ਨਹੀਂ ਆਊਗੀ ਕਿ ਨਹੀਂ, ਆਉਂਦੀ ਹੈ ਕਿ ਨਹੀਂ, ਵੀ ਐਵੇਂ ਫਿਰ ਖੱਜਲ ਖੁਆਰ ਹੋਵਾਂਗੇ। ਫਿਰ ਮੈਂ ਕਿਹਾ ਮੰਡੇ ਨੂੰ ਜਾਵਾਂਗੇ। ਫਿਰ ਸੁਨੇਹਾ ਨੇ ਛੁੱਟੀ ਕਰ ਲਈ ਸੀ ਮੰਡੇ ਨੂੰ, ਤਾਂ ਕਰਕੇ ਬਸ ਫਿਰ ਮੈਂ 4 ਵਜੇ ਦਾ ਅਲਾਰਮ ਲਾਇਆ ਸੀ। 7 ਵਜੇ ਨਾ ਸਾਡੇ ਇੱਥੋਂ ਆਟੋ ਜਾਂਦਾ, ਮੈਂ ਕਿਹਾ ਉੱਥੇ ਜਾ ਵੜਾਂਗੇ ਜਗਰਾਉਂ ਨੂੰ, ਕਿਉਂਕਿ ਉਦੋਂ ਬਾਅਦ ਤਾਂ ਫਿਰ 8 ਵਜੇ ਬੱਸ ਚੱਲਦੀ ਆ ਹੈ ਨਾ, ਜੇ ਬੱਸ 'ਤੇ ਜਾਣਾ ਹੋਵੇ ਜਗਰਾਉਂ ਤੱਕ। ਫਿਰ ਮੈਂ ਕਿਹਾ ਵੀ ਸੁਨੇਹਾ ਜਾ ਕੇ ਆਪਾਂ ਟਾਈਮ ਨਾਲ ਮੁੜ ਆਵਾਂਗੇ। ਫਿਰ ਵੀ ਸਾਨੂੰ 4 ਵੱਜ ਗਏ ਸੀ ਮੁੜਦਿਆਂ ਨੂੰ। ਅਤੇ ਬਸ ਫਿਰ ਮੈਂ ਚਾਹ ਧਰਤੀ ਸੀ ਅਤੇ ਇੱਧਰਲੀ ਸਾਈਡ ਮੈਂ ਲੱਗ ਗਈ ਸੀ ਆਟਾ ਛਾਨਣ। ਆਟਾ ਛਾਨਣ ਲੱਗ ਗਈ ਸੀ। ਮੈਂ ਕਿਹਾ ਚੱਲ ਆਟਾ ਗੁੰਨ ਲਈਏ, ਕਿਉਂਕਿ ਆਪਣੇ ਆਟਾ 2-4 ਰੋਟੀਆਂ ਦਾ ਹੀ ਸੀ ਅਤੇ ਰਾਤ ਅਸੀਂ ਰੋਟੀ ਬਣਾਈ ਨਹੀਂ ਸੀ ਕਿਉਂਕਿ ਪਈਆਂ ਸੀ ਰੋਟੀਆਂ ਅਤੇ ਕੁਛ ਤਾਂ ਦੁਪਹਿਰ ਵਾਲੀ ਪਈ ਸੀ ਰੋਟੀ ਕੱਲ੍ਹ, ਅਤੇ ਬਾਕੀ ਹੈ ਨਾ ਦੂਸਰੇ ਘਰ ਵਾਲੇ ਨੇ ਸਾਨੂੰ ਰੋਟੀ ਪਾਣੀ ਦੇ ਤਾ ਸੀ। ਉਹਨਾਂ ਦੇ ਜਿਹੜਾ ਮੁੰਡਾ ਉਹਦੇ ਫਰੈਂਡ ਦੇ ਹੈਗਾ ਸੀ ਸੁਖਮਨੀ ਸਾਹਿਬ ਜੀ ਦਾ ਪਾਠ, ਅਤੇ ਉਹਨਾਂ ਨੇ ਹੈ ਨਾ ਲੰਗਰ ਦਿੱਤਾ ਸੀ ਉਹਨਾਂ ਨੂੰ, ਅਤੇ ਉਹਨਾਂ ਨੇ ਕਿਹਾ ਵੀ ਚੱਲ ਤੁਸੀਂ ਵੀ ਵਿੱਚੋਂ ਲੈ ਲਿਓ ਵੀ ਜ਼ਿਆਦਾ ਹੀ ਸੀ। ਅਤੇ ਐਂ ਹੁੰਦਾ ਵੀ ਹੈ ਨਾ ਕਿਸੇ ਦੇ ਮੂੰਹ ਪੈ ਜੇ ਲੰਗਰ, ਦਾਲ ਪਾਣੀ ਲੰਗਰ ਦੀ, ਅਤੇ ਡੋਲਣ ਨਾਲੋਂ, ਅਤੇ ਫਿਰ ਉਹ ਕਹਿੰਦੇ ਜ਼ਿਆਦਾ ਹੀ ਆ ਵੀ ਉਹਨਾਂ ਨੇ ਵਾਹਵਾ ਦੇ ਤੀ ਸੀ ਅਤੇ ਵੀ ਤੁਸੀਂ ਲੈ ਜਾਓ। ਰੋਟੀਆਂ ਵੀ ਦੇ ਤੀਆਂ ਸੀ, ਸਬਜ਼ੀ ਸੀ ਦੋ ਤਰ੍ਹਾਂ ਦੀ, ਮਟਰ ਪਨੀਰ ਸੀ, ਇੱਕ ਦਾਲ ਸੀ, ਇੱਕ ਖੀਰ ਸੀ। ਖੀਰ ਤਾਂ ਫਿਰ ਮੈਂ ਤਾਂ ਖਾਣੀ ਨਹੀਂ ਸੀ, ਇਹਨਾਂ ਨੇ ਬੱਚਿਆਂ ਨੇ ਖਾ ਲਈ ਸੀ ਲਿਆ ਕੇ, ਹਜੇ ਵੀ ਪਈ ਆ। ਅਤੇ ਫਿਰ ਮੈਂ ਇੱਥੇ ਆਟਾ ਗੁੰਨਣ ਲੱਗ ਗਈ ਸੀ। ਮੈਂ ਕਿਹਾ ਚੱਲ ਉਦੋਂ ਨੂੰ ਚਾਹ ਬਣਦੀ ਹੈ ਅਤੇ ਮੈਂ ਆਟਾ ਗੁੰਨ ਲਾਂ ਨਾਲ ਨਾਲ ਫਟਾਫਟ, ਅਤੇ ਚਾਹ ਜਦੋਂ ਨੂੰ ਉਬਲੂਗੀ ਹੈ ਨਾ ਫਿਰ ਮੇਰਾ ਆਟਾ ਵੀ ਗੁੰਨਿਆ ਜਾਊਗਾ। ਅਤੇ ਸੁਨੇਹਾ ਨੂੰ ਮੈਂ ਉਠਾਤਾ ਸੀ ਅਤੇ ਸੁਨੇਹਾ ਉੱਠ ਗਈ ਸੀ। ਮੈਂ ਕਿਹਾ ਜਲਦੀ ਜਲਦੀ ਉੱਠ ਖੜ੍ਹ ਵੀ ਤੂੰ ਝਾੜੂ ਪੋਚਾ ਕਰਦੀ ਅੰਦਰ ਕੰਮ ਕਰ, ਅਤੇ ਮੈਂ ਆਪਦਾ ਰੋਟੀ ਪਾਣੀ ਦਾ ਕਰ ਲੂੰਗੀ ਹੈ ਨਾ। ਅਤੇ ਫਿਰ ਮੰਦਰ ਵੀ ਜਾਣਾ ਸੀ ਕਿਉਂਕਿ ਮੰਡੇ ਦਾ ਦਿਨ ਸੀ। ਵੈਸੇ ਤਾਂ ਅਸੀਂ ਡੇਲੀ ਜਾਂਦੇ, ਤੁਹਾਨੂੰ ਪਤਾ ਹੀ ਹੈ ਜਿਹੜੇ ਸਾਡੇ ਵਲੋਗ ਦੇਖਦੇ ਡੇਲੀ ਦਾ। ਅਤੇ ਬਾਕੀ ਫਿਰ ਮੈਂ ਕਿਹਾ ਸੋਮਵਾਰ ਦਾ ਦਿਨ ਆ ਅਤੇ ਸੋਮਵਾਰ ਨੂੰ ਵਰਤ ਵਗੈਰਾ ਰੱਖਣਗੇ ਲੋਕ ਅਤੇ ਭੀੜ ਬਹੁਤ ਜ਼ਿਆਦਾ ਹੋ ਜਾਊਗੀ ਮੰਦਰ ਦੇ ਵਿੱਚ। ਇਸ ਕਰਕੇ ਮੈਂ ਕਿਹਾ ਵੀ ਆਪਾਂ ਹੈ ਨਾ ਫਿਰ ਮੰਦਰ ਵੀ ਜਾਣਾ। ਅਤੇ ਉਹ ਸੱਚੀ ਗੱਲ ਹੀ ਹੋਈ, ਜਦੋਂ ਅਸੀਂ ਗਏ ਤਾਂ ਲਾਈਨਾਂ ਲੱਗੀਆਂ ਪਈਆਂ ਸੀ। ਅਤੇ ਜਦੋਂ ਅਸੀਂ ਗਏ ਤਾਂ ਦੋ ਕੁ ਜਣੇ ਸੀ ਅੰਦਰ ਮੱਥਾ ਟੇਕੀ ਜਾਂਦੇ ਸੀ, ਪੂਜਾ ਕਰਦੇ ਸੀ, ਅਤੇ ਅਸੀਂ ਵਿੱਚੋਂ ਹੀ ਬਸ ਜਲ ਚੜ੍ਹਾ ਤਾ ਫਟਾਫਟ। ਮੈਂ ਕਿਹਾ ਆਟੋ ਨਿਕਲ ਜੂ ਨਹੀਂ ਤਾਂ। ਅਤੇ ਬਾਅਦ ਦੇ ਵਿੱਚ ਜਦੋਂ ਅਸੀਂ ਜਲ ਚੜ੍ਹਾਉਂਦੇ ਸੀ ਤਾਂ ਨਾ ਲੰਬੀ ਲਾਈਨ ਇੰਨੀ ਲੱਗ ਗਈ ਸੀ। ਅਤੇ ਹੁਣ ਤਾਂ ਮੰਦਰਾਂ ਦੇ ਵਿੱਚ ਬਹੁਤ ਲੰਬੀਆਂ ਲਾਈਨਾਂ ਲੱਗਦੀਆਂ, ਅਤੇ ਪਹਿਲਾਂ ਤਾਂ ਘੱਟ ਹੀ ਜਾਂਦੇ ਸੀ ਲੋਕ ਹੈ ਨਾ, ਸਾਉਣ ਦੇ ਮਹੀਨੇ ਜਾਂਦੇ ਹੁੰਦੇ ਸੀ। ਹੁਣ ਤਾਂ ਬਹੁਤ ਲੋਕ ਜਾਣ ਲੱਗ ਗਏ, ਕਿਉਂਕਿ ਹੈ ਨਾ ਜਿਹੜੀ ਸ਼ਿਵ ਪੁਰਾਣ ਦੀ ਕਥਾ ਸੁਣਾਉਂਦੇ ਪ੍ਰਦੀਪ ਜੀ ਮਿਸ਼ਰਾ ਪੰਡਿਤ ਜੀ, ਅਤੇ ਉਹਨਾਂ ਦੀ ਕਥਾ ਸੁਣ ਕੇ ਬਹੁਤ ਲੋਕਾਂ ਦਾ ਭਲਾ ਹੁੰਦਾ। ਅਤੇ ਹੈ ਨਾ ਉਹ ਕੋਈ ਜਾਦੂ ਟੋਣਾ ਨਹੀਂ ਦੱਸਦੇ, ਕੋਈ ਧਾਗਾ ਤਵੀਤ ਨਹੀਂ ਦਿੰਦੇ, ਬਸ ਹੈ ਨਾ ਇੱਕ ਲੋਟਾ ਜਲ ਕਹਿੰਦੇ ਸ਼ਿਵ ਜੀ 'ਤੇ ਚੜ੍ਹਾਓ, ਇੱਕ ਲੋਟਾ ਜਲ ਸਾਰੀ ਸਮੱਸਿਆ ਦਾ ਹੱਲ ਐਂ ਕਹਿੰਦੇ ਆ ਵੀ ਕਥਾ ਸੁਣ ਲਓ ਹੈ ਨਾ ਸ਼ਿਵ ਪੁਰਾਣ ਦੀ। ਅਤੇ ਆਪਾਂ ਫਿਰ ਹੈ ਨਾ ਕਥਾ ਸੁਣ ਲੈਂਦੇ ਹੁੰਦੇ ਹਾਂ, ਅਸੀਂ ਵੀ ਸੁਣਦੇ ਹਾਂ ਅਤੇ ਸਾਡੇ ਤਾਂ ਬਹੁਤ ਕੰਮ ਸਿੱਧ ਹੋਏ ਆ ਹੈ ਨਾ। ਅਤੇ ਅਸੀਂ ਤਾਂ ਸ਼ਿਵ ਜੀ ਦੇ ਮੂਹਰੇ ਬਸ ਹੈ ਨਾ ਸ਼ਿਵ ਜੀ ਨੂੰ ਹੀ ਅਸੀਂ ਆਪਦਾ ਗੁਰੂ ਮੰਨਿਆ ਹੋਇਆ, ਪਰਮਾਤਮਾ ਮੰਨਿਆ ਵੀ ਬਸ ਤੂੰ ਹੀ ਆ ਜਿਹੜਾ ਕੁਛ ਕਰਨਾ, ਚੰਗਾ ਮਾੜਾ ਤੂੰ ਹੀ ਕਰਨਾ। ਅਤੇ ਬਸ ਫਿਰ ਅਸੀਂ ਇੱਥੇ ਕੰਮ ਕਾਰ ਮੈਂ ਆਟਾ ਗੁੰਨ ਕੇ ਅਤੇ ਚਾਹ ਉਬਲ ਗਈ ਸੀ ਮੇਰੇ, ਅਤੇ ਮੈਂ ਇੱਧਰ ਨਾ ਦੀਵਾ ਬਣਾਉਣ ਲੱਗ ਗਈ ਸੀ। ਮੈਂ ਕਿਹਾ ਮੈਂ ਦੀਵਾ ਬਣਾ ਦਾਂ, ਅਤੇ ਦੀਵਾ ਬਣਾ ਕੇ ਮੈਂ ਰੱਖ ਦਿੰਦੀ ਹਾਂ ਹੈ ਨਾ। ਅਤੇ ਹੁਣ ਆਟਾ ਤਾਂ ਗੁੰਨਿਆ ਹੀ ਸੀ, ਅਤੇ ਬਸ ਫਿਰ ਮੈਂ ਦੀਵਾ ਬਣਾ ਕੇ ਰੱਖ ਦੂੰਗੀ, ਅਤੇ ਬਸ ਜੋਤ ਬੱਤੀ ਫਿਰ ਆਪਾਂ ਲਾਵਾਂਗੇ ਨਹਾ ਧੋ ਕੇ। ਅਤੇ ਤੁਸੀਂ ਵੀ ਹੈ ਨਾ ਜਿਹੜੇ ਵੀਰ ਭਰਾ ਭੈਣ ਦੁਖੀ ਆ ਜਾਂ ਕਿਸੇ ਦਾ ਕੰਮ ਨਹੀਂ ਬਣਦਾ, ਤੁਸੀਂ ਜ਼ਰੂਰ ਕਥਾ ਸੁਣ ਕੇ ਦੇਖਿਓ, ਤੁਹਾਡੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ। ਕਥਾ ਦੇ ਵਿੱਚ ਸਾਰਾ ਕੁਛ ਹੱਲ ਹੋ ਜਾਂਦਾ। ਜਦੋਂ ਤੁਸੀਂ ਕਥਾ ਸੁਣੋਗੇ ਤਾਂ ਤੁਹਾਨੂੰ ਅੱਗੇ ਦੀ ਅੱਗੇ ਆਪੇ ਪਤਾ ਲੱਗ ਜੂਗਾ ਬਾਬਾ ਜੀ ਦੇ ਉਪਾਏ ਵੀ ਜਿਹੜਾ ਵੀ ਦੱਸਦੇ ਆ ਉਹ। ਅਤੇ ਹੈ ਨਾ ਵੀ ਕਥਾ ਸੁਣ ਕੇ ਦੇਖਿਓ। ਅਸੀਂ ਵੀ ਹੁਣ ਨਾ ਅਕਤੂਬਰ ਨਵੰਬਰ 'ਚ ਜਾਵਾਂਗੇ ਜਿੱਥੇ ਬਾਬਾ ਜੀ ਦਾ ਬਣਿਆ ਹੋਇਆ ਥਾਂ, ਜਗ੍ਹਾ ਬਣੀ ਸੀਹੋਰ, ਭੋਪਾਲ ਤੋਂ ਅੱਗੇ ਆ ਸੀਹੋਰ, ਉੱਥੇ ਜਾਵਾਂਗੇ। ਉੱਥੇ ਫਿਰ ਰੁਦਰਾਕਸ਼ ਦਿੰਦੇ, ਆਧਾਰ ਕਾਰਡ 'ਤੇ ਫਰੀ ਦਿੰਦੇ ਆ ਰੁਦਰਾਕਸ਼ ਨਾਲ ਹੈ ਨਾ ਜੀ। ਜਿਹਨੂੰ ਵੀ ਕੋਈ ਵੱਡੀ ਬਿਮਾਰੀ ਹੋਵੇ, ਕੈਂਸਰ ਵਰਗੀ ਜਾਂ ਕੋਈ ਵੀ, ਅਤੇ ਰੁਦਰਾਕਸ਼ ਨੂੰ ਤਾਂਬੇ ਦੇ ਕਲਸ਼ ਦੇ ਵਿੱਚ, ਤਾਂਬੇ ਦੀ ਜਿਹੜੀ ਗੜਬੀ ਹੁੰਦੀ ਕਲਸ਼ ਮਤਲਬ, ਉਹਦੇ ਵਿੱਚ ਰੱਖਣਾ ਪਾਣੀ ਪਾ ਕੇ ਰਾਤ ਨੂੰ, ਅਤੇ ਉਹ ਦੂਸਰੇ ਦਿਨ ਉਹ ਕਲਸ਼ ਦੇ ਵਿੱਚੋਂ, ਗੜਬੀ ਦੇ ਵਿੱਚੋਂ ਹੈ ਨਾ ਰੁਦਰਾਕਸ਼ ਕੱਢ ਦੇਣਾ ਉਹ ਜਿਹੜਾ ਉੱਥੋਂ ਮਿਲੂਗਾ, ਅਤੇ ਉਹ ਫਿਰ ਸ਼ਿਵਲਿੰਗ 'ਤੇ ਜਲ ਚੜ੍ਹਾ ਕੇ, ਮੰਦਰ ਜਾ ਕੇ ਸ਼ਿਵਲਿੰਗ 'ਤੇ ਜਲ ਚੜ੍ਹਾ ਕੇ ਉਹੀ ਜਲ ਫਿਰ ਆਪਾਂ ਲੈ ਕੇ ਆਉਣਾ, ਅਤੇ ਉਹ ਜਿਹੜਾ ਵੀ ਮਰੀਜ਼ ਹੋਊਗਾ ਬੰਦਾ ਅਤੇ ਉਹਨੂੰ ਪਿਆਓ ਹੈ ਨਾ। ਅਤੇ ਉਹਦੇ ਨਾਲ ਨਾ ਬਹੁਤ ਹੀ ਜ਼ਿਆਦਾ ਫਰਕ ਪੈਂਦਾ, ਬਹੁਤ, ਕਿੱਡੀ ਮਰਜ਼ੀ ਬਿਮਾਰੀ ਹੋਵੇ। ਅਤੇ ਇੱਕ ਬੇਲ ਪੱਤਰ ਸ਼ਿਵਲਿੰਗ 'ਤੇ ਚੜ੍ਹਾ ਕੇ ਉਹਨੂੰ ਲੈ ਕੇ ਆਉਣਾ ਹੈ ਨਾ, ਉਹ ਖਵਾਓ ਅਤੇ ਬਾਬੇ ਨੂੰ ਕਹਿਣਾ ਬਸ ਵੀ ਨਾਲ ਨਾਲ ਐਂ ਨਹੀਂ ਉਹ ਬਾਬਾ ਜੀ ਕਹਿੰਦੇ ਵੀ ਹੈ ਨਾ ਤੁਸੀਂ ਦਵਾਈ ਨਾ ਖਾਓ, ਦਵਾਈ ਉਹ ਕਹਿੰਦੇ ਡਾਕਟਰ ਨੂੰ ਵੀ ਦਿਖਾਓ, ਜਿਵੇਂ ਡਾਕਟਰ ਇਲਾਜ ਦੱਸਦਾ ਵੀ ਹੈ ਨਾ ਕੋਈ ਦਵਾਈ ਬੂਟੀ ਦਿੰਦਾ ਉਹ ਵੀ ਖਾਓ, ਨਾਲ ਨਾਲ ਤੁਸੀਂ ਜਲ ਵੀ ਚੜ੍ਹਾਓ, ਵੀ ਡਾਕਟਰ ਵੀ ਭਗਵਾਨ ਦਾ ਦੂਜਾ ਰੂਪ ਹੀ ਹੁੰਦਾ। ਅਤੇ ਉਹਦੇ ਨਾਲ ਵੀ ਬਹੁਤ ਹੈ ਨਾ ਲੋਕਾਂ ਦਾ ਭਲਾ ਹੋਇਆ। ਹੁਣ ਅਸੀਂ ਤਾਂ ਆਪਦੇ ਅੱਖੀਂ ਦੇਖ ਕੇ ਆਏ ਹਾਂ, ਬਠਿੰਡੇ ਦੇ ਵਿੱਚ ਦੋ ਵਾਰ ਕਥਾ ਹੋਈ ਸੀ ਅਤੇ ਇੱਕ ਵਾਰ ਪਿਛਲੇ ਸਾਲ ਹੋਈ ਸੀ, ਇੱਕ ਵਾਰ ਆਹ ਸਾਲ ਹੋਈ ਸੀ ਅਤੇ ਅਸੀਂ ਜਾ ਕੇ ਦੇਖ ਕੇ ਆਏ। ਬਸ ਪੰਡਾਲ ਦੇ ਵਿੱਚ ਨਾ ਜਿੱਥੇ ਵੀ ਕਥਾ ਹੁੰਦੀ ਹੈ ਪੰਜਾਬ 'ਚ, ਤੁਸੀਂ ਪੰਜਾਬ 'ਚ ਬਸ ਬਠਿੰਡੇ ਹੀ ਆਏ ਬਾਬਾ, ਇੱਕ ਸਰਸੇ ਆਏ ਸੀ। ਅਤੇ ਜਿੱਥੇ ਵੀ ਤੁਸੀਂ ਇੱਧਰ ਏਰੀਏ 'ਚ ਰਹਿੰਦੇ ਹੋ, ਤੁਸੀਂ ਜਾ ਕੇ ਦੇਖਿਓ, ਜਿਹੜੀ ਵੀ ਤੁਸੀਂ ਵਿਸ਼ ਮੰਗੋਗੇ ਉੱਥੇ ਜਾ ਕੇ, ਅਤੇ ਤੁਸੀਂ ਹੈ ਨਾ ਪੰਡਾਲ ਦੀ ਜਿਹੜੀ ਮਿੱਟੀ ਹੋਰ ਜੇ ਹੋਊਗੀ, ਉਹਨੂੰ ਆਪਦੇ ਮੱਥੇ 'ਤੇ ਲਾ ਕੇ ਆਇਓ ਅਤੇ ਜੇ ਕੋਈ ਪੇਟ ਦੀ ਬਿਮਾਰੀ ਉਹ 'ਤੇ ਲਾ ਕੇ ਆਇਓ ਅਤੇ ਤੁਸੀਂ ਦੇਖਿਓ ਜੀ ਹੈ ਨਾ ਵੀ ਜਿਹੜੀ ਵੀ ਆਪਾਂ ਮੰਨਤ ਮੰਗ ਕੇ ਆਵਾਂਗੇ, ਉਹ ਤੁਹਾਡੀ ਪੂਰੀ ਜ਼ਰੂਰ ਹੋਊਗੀ, ਚਾਹੇ ਆਉਂਦੇ ਸਾਲ ਤੱਕ ਹੋ ਜਾਏ, ਚਾਹੇ 3 ਮਹੀਨਿਆਂ 'ਚ। ਵੈਸੇ ਤਾਂ 3 ਮਹੀਨਿਆਂ ਦੇ ਵਿੱਚ ਪੂਰੀ ਹੋ ਜਾਂਦੀ ਹੈ, ਮੇਰੀ ਤਾਂ 3 ਮਹੀਨਿਆਂ ਦੇ ਅੰਦਰ ਅੰਦਰ ਪੂਰੀ ਹੋ ਗਈ ਸੀ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਤੁਸੀਂ ਆਪਦਾ ਜ਼ਰੂਰ ਹੈ ਨਾ ਇੱਕ ਨਾ ਇੱਕ ਗੁਰੂ ਦੇ ਲੜ ਲੱਗਣਾ ਚਾਹੀਦਾ ਆਪਾਂ ਨੂੰ। ਆਪਾਂ ਐਂ ਨਹੀਂ ਕਹਿੰਦੇ ਵੀ ਗੁਰੂ ਘਰ ਨੂੰ ਨਾ ਮੰਨੋ, ਗੁਰੂ ਘਰ ਨੂੰ ਵੀ ਮੰਨੋ, ਆਪਦੇ ਵੱਡ ਵਡੇਰਿਆਂ ਨੂੰ ਵੀ ਮੰਨੋ। ਉਹ ਐਂ ਨਹੀਂ ਕਹਿੰਦੇ ਵੀ ਆਪਦੇ ਵੱਡ ਵਡੇਰਿਆਂ ਨੂੰ ਨਾ ਮੰਨੋ। ਜਿਹੜੇ ਵੀ ਆਪਾਂ ਮੰਨਦੇ ਹਾਂ, ਮਨ ਮਨੌਤੀ ਕਰਦੇ, ਸਾਰੀ ਮਨੌਤੀ ਕਰੋ। ਅਤੇ ਬਸ ਸ਼ਿਵ ਜੀ ਦੇ ਮੰਦਰ ਕਹਿੰਦੇ ਵੀ ਉਹ ਜਾਓ, ਇੱਕ ਲੋਟਾ ਜਲ ਜ਼ਰੂਰ ਚੜ੍ਹਾ ਕੇ ਆਓ, ਬਸ ਇਹੀ ਹੈ ਨਾ। ਅਤੇ ਅਸੀਂ ਤਾਂ ਕੋਈ ਨਾਗਾ ਨਹੀਂ ਪੈਣ ਦਿੰਦੇ, ਜੇ ਸਾਥੋਂ ਨਾ ਵੀ ਜਾਇਆ ਜਾਵੇ, ਇੱਕ ਨਾ ਇੱਕ ਸਾਡੇ ਘਰ ਦਾ ਮੈਂਬਰ ਜ਼ਰੂਰ ਜਾਂਦਾ ਵੀ, ਵਾਰ ਅਸੀਂ ਨਾਗਾ ਨਹੀਂ ਪਾਉਂਦੇ ਹੈਗੇ। ਮੇਰਾ ਘਰੇ ਵੀ ਸ਼ਿਵਲਿੰਗ ਲਿਆਂਦਾ ਹੋਇਆ, ਤੁਸੀਂ ਦੇਖਿਆ ਹੀ ਹੋਊਗਾ ਹੈ ਨਾ, ਮੰਦਰ ਦੇ ਵਿੱਚ ਰੱਖਿਆ ਹੋਇਆ, ਅਤੇ ਅਸੀਂ ਉੱਥੇ ਰੱਖ ਕੇ ਫਿਰ ਉਹਦੀ ਵੀ ਪੂਜਾ ਕਰਦੇ ਹਾਂ। ਅਤੇ ਕਈ ਵਾਰ ਮੰਦਰ ਨਹੀਂ ਵੀ ਜਾਇਆ ਜਾਂਦਾ ਹੈ ਨਾ, ਕੋਈ ਅੜਿੱਕਾ ਲੱਗ ਜਾਂਦਾ, ਫਿਰ ਮੈਂ ਘਰੇ ਜਲ ਚੜਾਉਂਦੀ। ਵੈਸੇ ਤਾਂ ਰੋਜ਼ ਹੀ ਚੜਾਉਂਦੀ ਹਾਂ ਮੰਦਰ, ਚਾਹੇ ਜਾਵਾਂ ਚਾਹੇ ਨਾ ਜਾਵਾਂ, ਪਰ ਜੇ ਨਾ ਵੀ ਜਾਇਆ ਜਾਵੇ, ਫਿਰ ਮੈਂ ਉੱਥੇ ਚੜ੍ਹਾ ਕੇ ਬਸ ਬਾਬੇ ਨੂੰ ਕਹਿ ਦਿੰਦੀ ਹਾਂ ਵੀ ਹੈ ਨਾ ਤੂੰ ਇੱਕ ਥਾਂ 'ਤੇ ਹੀ ਹੈ, ਘਰੇ ਹੋਇਆ ਚਾਹੇ ਮੰਦਰ 'ਚ ਹੋਇਆ, ਵੀ ਤੂੰ ਮੇਰਾ ਜਲ ਸਵੀਕਾਰ ਕਰੀ ਹੈ ਨਾ। ਅਤੇ ਬਸ ਇਹੀ ਹੁੰਦਾ ਹੈ ਨਾ, ਜਿਹੜੀ ਵੀ ਆਪਾਂ ਮੰਨਤ ਮੰਗਦੇ ਹਾਂ ਉਹ ਪੂਰੀ ਹੋ ਜੇ। ਅਤੇ ਆਪਾਂ ਨੂੰ ਕਹਿੰਦੇ ਹੁੰਦੇ ਧੰਨਾ ਜੱਟ ਨੇ ਤਾਂ ਪੱਥਰ ਨੂੰ ਵੀ ਹੈ ਨਾ, ਪੱਥਰ 'ਚੋਂ ਭਗਵਾਨ ਨੂੰ ਪਾ ਲਿਆ ਸੀ, ਕਿੰਨੀ ਉਹਨੇ ਭਗਤੀ ਕੀਤੀ ਸੀ ਧੰਨੇ ਜੱਟ ਨੇ। ਅਤੇ ਬਸ ਫਿਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਦੀ ਚਾਹੇ ਘਰੇ ਬੈਠਾ ਸਿਮਰਨ ਕਰ ਲਓ, ਭਗਵਾਨ ਤਾਂ ਆਪਦੇ ਮਨ ਦੇ ਵਿੱਚ ਹੀ ਹੈ। ਅਤੇ ਪਰ ਤੁਸੀਂ ਮੰਦਰ ਜਾ ਕੇ ਦੇਖੋ, ਤੁਹਾਨੂੰ ਕਿੰਨੀ ਸ਼ਾਂਤੀ ਹੈ ਨਾ। ਪਾਣੀ ਉੱਥੇ ਬਾਹਰ ਪਾਉਣਾ ਕੋਲਿਆਂ ਦੇ ਉੱਪਰ, ਮੈਂ ਪਾਇਆ ਹੀ ਸੀ ਕੋਲਿਆਂ ਦੇ ਉੱਪਰ ਪਾਣੀ। ਅਤੇ ਬਸ ਇੱਥੇ ਫਿਰ ਮੈਂ ਲੱਗ ਗਈ ਸੀ ਰੋਟੀ ਲਾਉਣ, ਅਤੇ ਮੈਂ ਕਿਹਾ ਚੱਲ ਰੋਟੀ ਲਾ ਲਈਏ ਵੀ ਹੈ ਨਾ ਫਟਾਫਟ, ਕਿਉਂਕਿ ਟਾਈਮ ਮੇਰੇ ਕੋਲ ਬਹੁਤ ਥੋੜ੍ਹਾ ਸੀ। ਅਤੇ ਬਸ ਫਿਰ ਮੈਂ ਰਾਤ ਦਾ ਆਟਾ ਕੱਢਿਆ ਹੋਇਆ ਸੀ ਫਰਿੱਜ 'ਚੋਂ ਬਾਹਰ, ਅਤੇ ਉਹਨੂੰ ਮੈਂ ਨਾ ਪਾਣੀ ਪਾਤਾ ਉਹ ਡੋਂਗੇ ਦੇ ਵਿੱਚ ਆਟੇ ਵਾਲੇ 'ਚ, ਅਤੇ ਆਟਾ ਮੈਂ ਪਰਾਤ 'ਚ ਰੱਖ ਲਿਆ ਸੀ ਗੁੰਨਿਆ ਹੋਇਆ ਰਾਤ ਦਾ। ਅਤੇ ਪਾਣੀ ਪਾ ਕੇ ਅਤੇ ਬਸ ਫਿਰ ਮੈਂ ਇੱਧਰ ਤਵਾ ਧਰ ਲਿਆ ਸੀ। ਅਤੇ ਬਸ ਪਹਿਲਾਂ ਮੈਂ ਲਾਉਂਗੀ ਦੁਪਹਿਰ ਦੀ ਰੋਟੀ। ਦੁਪਹਿਰ ਦੀ ਰੋਟੀ ਲਾ ਕੇ ਅਤੇ ਫਿਰ ਆਪਾਂ ਪਰੌਂਠੇ ਲਾਵਾਂਗੇ ਖਾਣ ਜੋਗੇ। ਅਤੇ ਦੁਪਹਿਰ ਦੀ ਤਾਂ ਫਿਰ ਅਸੀਂ ਵੈਸੇ ਰੋਟੀ ਲਾ ਕੇ ਰੱਖ ਕੇ ਜਾ ਵੜਾਂਗੇ, ਰਿਸ਼ੂ ਆਪੇ ਖਾ ਲੂਗਾ। ਦਾਲ ਸਬਜ਼ੀ ਗਰਮ ਕਰਕੇ ਉਹਨੂੰ ਮੈਂ ਸਮਝਾਤਾ ਸੀ ਵੀ ਫਰਿੱਜ ਦੇ ਵਿੱਚ ਸਬਜ਼ੀ ਪਈ ਆ, ਆਪਦੀ ਗਰਮ ਕਰਕੇ, ਬਾਟੀ 'ਚ ਕੱਢ ਗਈ ਸੀ ਮੈਂ ਸਬਜ਼ੀ ਖਾਣ ਜੋਗੀ। ਮੈਂ ਕਿਹਾ ਵੀ ਇਹਨੂੰ ਹੈ ਨਾ ਤਵੇ 'ਤੇ ਰੱਖ ਲਈ ਗੈਸ ਚਲਾ ਕੇ, ਅਤੇ ਇਹਨੂੰ ਗਰਮ ਕਰਕੇ ਖਾ ਲਈ। ਕਹਿੰਦਾ ਠੀਕ ਆ। ਅਤੇ ਬਸ ਫਿਰ ਮੈਂ ਇੱਥੇ ਪਹਿਲਾਂ ਮੈਂ ਨੂਣ ਮਿਰਚ ਚੱਕ ਲਿਆ ਸੀ। ਪਹਿਲਾਂ ਮੈਂ ਕਿਹਾ ਨੂਣ ਮਿਰਚ ਵਾਲੇ ਪਰੌਂਠੇ ਲਾ ਦਿੰਦੀ ਹਾਂ, ਫਿਰ ਮੈਂ ਕਿਹਾ ਨਹੀਂ, ਪਹਿਲਾਂ ਰੋਟੀਆਂ ਲਾ ਕੇ ਵੀ ਗਰਮ ਕਰਕੇ, ਗਰਮ ਗਰਮ ਲਾ ਕੇ ਅਤੇ ਡੱਬੇ ਦੇ ਵਿੱਚ ਰੱਖਦਾ ਅਤੇ ਬਾਅਦ ਦੇ ਵਿੱਚ ਪਰੌਂਠੇ ਲਾਉਂਗੀ, ਹੈ ਨਾ। ਅਤੇ ਨਾਲੇ ਵੀ ਐਂ ਆ ਬਾਹਲੇ ਠੰਡੇ ਵੀ ਨਹੀਂ ਹੋਣਗੇ, ਕਿਉਂਕਿ ਆਪਾਂ ਫਿਰ ਖਾਣੇ ਹੁੰਦੇ ਆ। ਅਤੇ ਇੱਥੇ ਨਾ ਮੈਂ ਦੇਖ ਰਹੀ ਸੀ ਆਟੇ ਦੇ ਵਿੱਚ ਸੁਸਰੀ ਸੀ। ਸੁਸਰੀ ਪਤਾ ਨਹੀਂ ਜੀ ਕੀ ਰੀਜਨ ਆ, ਕਿੱਥੋਂ ਆਉਂਦੀ ਹੈ, ਤੁਸੀਂ ਵੀ ਸਾਨੂੰ ਦੱਸਿਓ ਜੇ ਕਿਸੇ ਕੋਲ ਕੋਈ ਹੱਲ ਹੈਗਾ, ਕਿਉਂਕਿ ਮੈਂ ਟੈਂਕੀ ਵੀ ਹੈ ਨਾ ਮਾਂਜ ਕੇ ਆਟਾ ਪਾਉਂਦੀ ਹਾਂ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰਕੇ। ਅਤੇ ਤੁਸੀਂ ਦੇਖਦੇ ਹੋਵੋਗੇ ਵੀਡੀਓ ਦੇ ਵਿੱਚ, ਜਦੋਂ ਆਟਾ ਮੁੱਕ ਜਾਂਦਾ ਮੈਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਧੋ ਕੇ, ਸੁਕਾ ਕੇ ਫਿਰ ਹੀ ਆਪਾਂ ਆਟਾ ਪਾਉਂਦੇ ਹਾਂ। ਅਤੇ ਆਟਾ ਪਤਾ ਨਹੀਂ ਆਟੇ ਦੇ ਵਿੱਚ ਉਹ ਤਾਂ ਸੁਸਰੀ ਹੁੰਦੀ ਜਦੋਂ ਲੈ ਕੇ ਆਉਂਦੇ ਚੱਕੀ ਤੋਂ, ਬਾਅਦ ਦੇ ਵਿੱਚ ਪਤਾ ਨਹੀਂ ਉਹ ਢੱਕਣ ਵੀ ਹੈ ਨਾ ਦੂਸਰਾ ਵਧੀਆ ਲੱਗ ਜਾਂਦਾ, ਜਿਵੇਂ ਆਪਾਂ ਡੱਬੇ ਦਾ ਢੱਕਣ ਲਾਉਂਦੇ ਹਾਂ ਉਵੇਂ ਆ। ਅਤੇ ਕਈ ਤਾਂ ਉੱਤੇ ਪਲੇਟਾਂ ਜਿਹੀਆਂ ਹੁੰਦੀਆਂ ਰੱਖੀਆਂ ਹੋਈਆਂ, ਉਵੇਂ ਨਹੀਂ ਹੈਗਾ ਮੇਰੀ ਟੈਂਕੀ ਦਾ ਢੱਕਣ, ਅਤੇ ਵਧੀਆ ਉੱਪਰ ਲੱਗ ਜਾਂਦਾ ਕੱਸ ਕੇ। ਅਤੇ ਫਿਰ ਵੀ ਪਤਾ ਨਹੀਂ ਸੁਸਰੀ ਕਿੱਥੋਂ ਪੈਂਦੀ। ਮੈਂ ਤਾਂ ਲਛਮਣ ਰੇਖਾ ਵੀ ਹੈ ਨਾ ਥੱਲੇ ਵੀ ਖਿੱਚ ਦਿੰਦੀ, ਉੱਪਰ ਵੀ, ਅਤੇ ਪਤਾ ਨਹੀਂ ਕਿੱਥੋਂ ਆਉਂਦੀ, ਕਿੱਥੋਂ ਪੈ ਜਾਂਦੀ ਹੈ। ਅਤੇ ਬਸ ਫਿਰ ਮੈਂ ਇੱਥੇ ਰੋਟੀ ਲਾਉਣ ਲੱਗ ਗਈ ਸੀ। ਮੈਂ ਕਿਹਾ ਫਟਾਫਟ ਰੋਟੀ ਲਾ ਦਾਂ। ਸੁਨੇਹਾ ਉੱਠ ਕੇ ਝਾੜੂ ਪੋਚਾ ਕਰੀ ਜਾਂਦੀ ਸੀ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੋਚੇ ਝਾੜੂ ਲਾਉਣ ਦੀ ਸੀ ਬਾਹਰ ਵਿਹੜੇ 'ਚ। ਮੈਂ ਕਿਹਾ ਵਿਹੜੇ 'ਚ ਜਿੰਨਾ ਕੁ ਬਸ ਲੱਗ ਗਿਆ ਠੀਕ ਆ, ਅਤੇ ਤੂੰ ਪੋਚੇ ਲਾ ਦੇ, ਲਾ ਕੇ ਅਤੇ ਫਿਰ ਤੂੰ ਨਹਾ ਲਾ। ਅਤੇ ਮੈਂ ਕਿਹਾ ਕਿ ਲਾ ਤੇ? ਕਹਿੰਦੀ ਨਹੀਂ ਵੀ ਹਜੇ ਤਾਂ ਲਾਉਣੇ ਆ ਮੈਂ। ਅਤੇ ਮੈਂ ਕਿਹਾ ਬਸ ਤੂੰ ਛੱਡ ਦੇ ਝਾੜੂ ਲਾਉਣਾ ਅਤੇ ਤੂੰ ਪੋਚੇ ਲਾ ਦੇ। ਅਤੇ ਇੱਧਰ ਬਸ ਮੈਂ ਰੋਟੀ ਲਾ ਕੇ ਫਿਰ ਮੈਂ ਹੈ ਨਾ ਮੈਂ ਵੀ ਨਹਾਉਣਾ ਸੀ ਅਤੇ ਇਹ ਪੋਚੇ ਲਾ ਰਹੀ ਸੀ। ਇੱਥੇ ਦੇਖੋ ਜੀ ਕਿੰਨਾ ਹਨੇਰਾ ਹੋਇਆ ਪਿਆ। ਅਤੇ ਇੱਥੇ ਬਸ ਬਾਹਰ ਮੰਜਾ ਕੱਢਿਆ ਸੀ ਅਸੀਂ ਅਤੇ ਪੱਖਾ ਲਾਇਆ ਸੀ, ਉਹ ਤਾਂ ਹਵਾ ਚੱਲਦੀ ਸੀ ਬਾਹਰਲੀ। ਅਤੇ ਫਿਰ ਮੈਂ ਚਾਹ ਵਗੈਰਾ ਅਸੀਂ ਬਾਹਰ ਹੀ ਬਹਿ ਕੇ ਪੀਤੀ ਸੀ। ਅਤੇ ਬਸ ਉਹ ਪੋਚੇ ਲਾ ਦੂਗੀ ਅਤੇ ਇੱਥੇ ਮੈਂ ਰੋਟੀ ਲਾ ਲਈ ਸੀ। ਰੋਟੀ ਲਾ ਕੇ ਬਸ ਫਿਰ ਮੈਂ ਆਟਾ ਊਟਾ ਝਾੜਨ ਲੱਗ ਗਈ ਸੀ। ਪਰੌਂਠੇ ਬਣ ਗਏ ਸੀ ਮੇਰੇ ਅਤੇ ਬਸ ਫਿਰ ਮੈਂ ਪਰੌਂਠੇ ਲਾ ਕੇ ਰੱਖਤੇ ਸੀ। ਅਤੇ ਸੁਨੇਹਾ ਤਾਂ ਪਰੌਂਠੇ ਖਾ ਕੇ ਵੀ ਨਹੀਂ ਗਈ, ਬਸ ਹੈ ਨਾ ਕਹਿੰਦੀ ਮੈਂ ਖਾਣੇ ਨਹੀਂ, ਇੱਕ ਵੀ ਨਹੀਂ ਖਾਧਾ ਉਹਨੇ। ਮੈਂ ਤਾਂ ਇੱਕੋ ਹੀ ਖਾ ਗਈ ਸੀ ਨੂਣ ਮਿਰਚ ਵਾਲਾ ਚਾਹ ਨਾਲ ਫਟਾਫਟ, ਮੈਂ ਕਿਹਾ ਆਟੋ ਆਉਣ ਵਾਲਾ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਰਿਸ਼ੂ ਦੀ ਰੋਟੀ ਪੈਕ ਕਰਨ, ਅਤੇ ਮੈਂ ਕਿਹਾ ਉਹਦੀ ਪੈਕ ਕਰਕੇ ਰੱਖਦਾ ਅਤੇ ਫਿਰ ਆਪਾਂ ਸੈਲਫ ਵਗੈਰਾ ਵੀ ਸਾਫ਼ ਕਰ ਦਾਂਗੇ, ਨਾਲੇ ਭਾਂਡੇ ਭੁੰਡੇ ਮਾਂਜ ਦਾਂਗੇ, ਫਿਰ ਮੈਂ ਨਹਾਉਂਗੀ। ਅਤੇ ਇੰਨੇ ਬਸ ਸੁਨੇਹਾ ਨੂੰ ਮੈਂ ਕਿਹਾ ਸੀ ਤੂੰ ਨਹਾ ਕੇ ਅਤੇ ਜੋਤ ਬੱਤੀ ਲਾ ਦੇ ਅਤੇ ਜੋਤ ਲੱਗ ਜੂਗੀ, ਚੱਲ ਫਿਰ ਮੈਂ ਨਹਾ ਕੇ ਹੈ ਨਾ ਫਿਰ ਆਪਾਂ ਮੰਦਰ ਜਾ ਆਵਾਂਗੇ। ਕਹਿੰਦੀ ਚੱਲ ਠੀਕ ਆ। ਬਸ ਫਿਰ ਮੈਂ ਉਹਦੀ ਰੋਟੀ ਪੈਕ ਕਰਤੀ ਸੀ। ਇਹਦਾ ਲੰਚ ਬਾਕਸ ਲਿਆਉਣਾ ਸੀ ਮੈਂ, ਅਤੇ ਅੱਜ ਵੀ ਮੈਨੂੰ ਕਹਿੰਦਾ ਸੀ ਲੈ ਕੇ ਆਈ, ਅਤੇ ਬਸ ਫਿਰ ਵੀ ਮੈਂ ਭੁੱਲ ਹੀ ਗਈ। ਅਤੇ ਬਾਅਦ 'ਚ ਯਾਦ ਆਇਆ ਜਦੋਂ ਘਰੇ ਆ ਕੇ ਇਹਨੇ ਮੈਨੂੰ ਕਿਹਾ ਲੰਚ ਬਾਕਸ ਲਈ, ਮੈਂ ਕਿਹਾ ਨਹੀਂ, ਮੈਂ ਤਾਂ ਭੁੱਲ ਗਈ। ਅਤੇ ਬਸ ਕਈ ਵਾਰ ਦਿਮਾਗ 'ਚੋਂ ਗੱਲ ਨਿਕਲ ਹੀ ਜਾਂਦੀ, ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਹੈ। ਅਤੇ ਫਿਰ ਮੈਂ ਕਿਹਾ ਚੱਲ ਕੋਈ ਨਾ ਵੀ ਜਾਂ ਤਾਂ ਇੱਥੋਂ ਲਿਆ ਦੂੰਗੀ ਦੁਕਾਨ ਤੋਂ, ਜਾਂ ਫਿਰ ਹੈ ਨਾ ਔਨਲਾਈਨ ਮੰਗਵਾ ਲਾਂਗੇ। ਬਸ ਤੂੰ ਦੇਖ ਲਈ ਔਨਲਾਈਨ, ਜੇ ਤੈਨੂੰ ਵਧੀਆ ਲੱਗਦਾ ਕੋਈ ਫਿਰ ਉੱਥੋਂ ਔਡਰ ਕਰ ਦਾਂਗੇ ਚੱਲ, ਹੈ ਨਾ। ਅਤੇ ਫਿਰ ਐਂ ਲੰਚ ਦੇ ਬਾਕਸ ਦੇ ਵਿੱਚ ਹੈ ਨਾ ਬੰਦਾ ਸਬਜ਼ੀ ਵਗੈਰਾ ਪਾ ਦਿੰਦਾ, ਦਾਲ ਵਗੈਰਾ ਜਾਂ ਕੋਈ ਚੀਜ਼ ਬਣਾਉਂਦਾ ਹੈ ਨਾ। ਅਤੇ ਫਿਰ ਇਕੱਲੀ ਡੱਬੀ ਜਿਹੀ ਹੁੰਦੀ, ਉਹਦੇ ਵਿੱਚ ਤਾਂ ਇਕੱਲੀ ਰੋਟੀ ਪੈਂਦੀ ਹੈ, ਲੂਣ ਮਿਰਚ ਵਾਲੇ ਪਰੌਂਠੇ ਪੈਂਦੇ ਆ। ਹੁਣ ਐਂ ਹੁੰਦਾ ਜੇ ਦੋ ਡੱਬੀਆਂ ਹੋਣ, ਜੇ ਇੱਕ ਡੱਬੀ ਹੋਵੇ ਉਹ 'ਚ ਸਬਜ਼ੀ ਪਾ ਦੇ, ਦਹੀਂ ਪਾ ਦੇ ਜਾਂ ਕੋਈ ਅਚਾਰ ਪਾ ਦੇ ਜਾਂ ਕੋਈ ਚਟਨੀ ਪਾ ਦੇ, ਐਂ ਸਬਜ਼ੀ ਨਾਲ ਹੈ ਨਾ ਬੰਦਾ ਦੇ ਦਿੰਦਾ ਬਦਲ ਕੇ ਰੋਟੀ। ਅਤੇ ਜਾਂ ਕੋਈ ਹੈ ਨਾ ਚੌਲ ਵਗੈਰਾ ਬਣਾਉਂਦਾ, ਕੋਈ ਹੋਰ ਚੀਜ਼ ਉਹ ਪਾ ਦਿੰਦਾ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਸਾਫ਼ ਕਰਨ।
ਅਤੇ ਮੈਂ ਕਿਹਾ ਫਟਾਫਟ ਮੈਂ ਭਾਂਡੇ ਮਾਂਜਦਾ ਅਤੇ ਮੈਂ ਸਾਰਾ ਉੱਥੋਂ ਖਲਾਰਾ ਚੱਕ ਕੇ ਰੋਟੀ ਪਾਣੀ ਦਾ, ਅਤੇ ਬਸ ਫਿਰ ਮੈਂ ਇੱਥੇ ਭਾਂਡੇ ਧੋਣ ਲੱਗ ਗਈ ਸੀ। ਅਤੇ ਭਾਂਡੇ ਧੋ ਕੇ ਫਿਰ ਆਪਾਂ ਹੈ ਨਾ ਸਲਫ ਵਗੈਰਾ ਵੀ ਸਾਫ਼ ਕਰ ਦਾਂਗੇ ਨਾਲ ਦੀ ਨਾਲ। ਅਤੇ ਬਸ ਇੱਥੇ ਹੈ ਨਾ 5:45 ਹੋ ਗਏ ਸੀ ਟਾਈਮ, ਅਤੇ ਸੁਨੇਹਾ ਨਹਾਉਣ ਗਈ ਹੋਈ, ਨਹਾ ਲਈ ਸੀ ਸੱਚ, ਉਹ ਜੋਤ ਲਾਉਣ ਲੱਗੀ ਸੀ। ਮੈਂ ਕਿਹਾ ਚੱਲ ਤੂੰ ਲਾ ਦੇ ਫਟਾਫਟ, ਬਸ ਮੈਂ ਨਹਾ ਆਉਂਦੀ ਹਾਂ। ਮੈਂ ਕਿਹਾ, ਮੈਨੂੰ ਕਹਿੰਦੀ ਤੂੰ ਲੇਟ ਕਰਾ ਦੇਂਗੀ, ਮੈਂ ਕਿਹਾ ਨਹੀਂ ਕਰਾਉਂਦੀ ਵੀ, ਬਸ ਮੈਂ ਭਾਂਡੇ ਮਾਂਜ ਕੇ ਸਲਫ ਕਰਕੇ ਸਾਫ਼ ਅਤੇ ਮੈਂ ਨਹਾ ਆਉਂਗੀ, ਬਸ ਤੂੰ ਆਪਦਾ ਹੈ ਨਾ ਉਦੋਂ ਜਲ ਵਗੈਰਾ ਅਤੇ ਫੁੱਲ ਫੁੱਲ ਤੋੜਦੀ। ਅਤੇ ਦੀਵਾ ਮੈਂ ਬਣਾ ਤਾ ਸੀ, ਮੈਂ ਕਿਹਾ ਘਿਓ ਘਿਓ ਪਾਉਣਾ ਬਸ ਅਤੇ ਜੋਤ ਵੱਟਣੀ ਆ। ਮੈਂ ਕਿਹਾ ਬਸ ਸਾਰਾ ਕੁਛ ਤਿਆਰ ਹੋ ਜਾਊਗਾ। ਅਤੇ ਬਸ ਫਿਰ ਮੈਂ ਇੱਥੇ ਭਾਂਡੇ ਥੋੜ੍ਹੇ ਹੀ ਸੀ, ਚਾਹ ਦੀ ਸੀ ਇਕੱਲੇ ਅਤੇ ਟੋਪੀਆ ਵਗੈਰਾ ਚਾਹ ਵਾਲਾ ਅਤੇ ਗਲਾਸ ਕੌਲੀਆਂ ਸੀ। ਬਸ ਫਿਰ ਮੈਂ ਕਿਹਾ ਦਵਾ ਦਵ ਮੰਮੀ ਮਾਂਜ ਕੇ ਅਤੇ ਮੈਂ ਧੋ ਦਾਂ।
ਤੇ ਇੱਥੇ ਬਸ ਅਸੀਂ ਆ ਗਏ ਸੀ ਜਗਰਾਉਂ ਬੱਸ।
ਸਟੈਂਡ ਦੇ ਉੱਤੇ ਬੈਠੇ ਸੀ, ਵੇਟ ਕਰਦੇ ਸੀ ਬੱਸ ਦੀ। ਰਾਏਕੋਟ ਨੂੰ ਬੱਸ ਆਈ ਨਹੀਂ ਸੀ ਹਜੇ। ਅਤੇ ਦੇਖੋ ਮੌਸਮ ਕਿੰਨਾ ਵਧੀਆ ਬਣਿਆ ਹੋਇਆ। ਅਤੇ ਇੱਥੇ ਆ 6 ਨੰਬਰ ਕਾਊਂਟਰ ਦੇ ਉੱਪਰ ਲੱਗੂਗੀ ਬੱਸ ਰਾਏਕੋਟ ਨੂੰ, ਤੁਸੀਂ ਦੇਖ ਹੀ ਰਹੇ ਹੋ। ਅਤੇ ਬਸ ਅਸੀਂ ਵੇਟ ਕਰੀ ਜਾਂਦੇ ਸੀ ਅਤੇ ਫਿਰ ਅਸੀਂ ਆ ਗਏ ਸੀ। ਜ਼ਿਆਦਾ ਸ਼ੂਟ ਨਹੀਂ ਹੋਇਆ ਸਾਥੋਂ। ਅਤੇ ਬਸ ਫਿਰ ਹੈ ਨਾ ਆਹ ਲਈ ਸੀ ਮੈਂ ਟਾਵਲ ਇੱਕ। ਅਤੇ ਟਾਵਲ ਦੇਖੋ ਜੀ ਇੰਨਾ ਹਲਕਾ ਨਾ, ਅਤੇ ਜਿਹੜਾ ਮੈਂ ਉੱਥੋਂ ਲੈ ਕੇ ਸੀ ਮੇਰੇ ਪੇਕਿਓਂ, ਉਹ ਵੀ ਇਹਦੇ ਨਾਲ ਦਾ ਹੀ ਹੈ, ਬਰਾਊਨ ਕਲਰ ਦਾ। ਅਤੇ ਉਹ ਇੰਨਾ ਭਾਰਾ ਟਾਵਲ ਹੈ ਨਾ, ਉਹ ਲੱਗਦਾ ਹੀ ਨਹੀਂ ਹੈਗਾ ਵੀ ਹੈ ਨਾ ਵੀ 100 ਕੁ ਰੁਪਏ ਦਾ ਹੋਊਗਾ, ਇਹ ਇੰਨਾ ਹਲਕਾ। ਅਤੇ ਅਸੀਂ ਲੈ ਤਾਂ ਲਿਆ ਅਤੇ ਫਿਰ ਮੈਂ ਇੱਕੋ ਹੀ ਲਿਆ ਵਾਹਵਾ, ਇੱਕੋ ਹੀ ਸੀ ਉਹਨਾਂ ਕੋਲ, ਦੁਕਾਨ ਵਾਲੇ ਕੋਲ, ਕਹਿੰਦੇ ਖਤਮ ਹੋਏ। ਮੈਂ ਕਿਹਾ ਚਲ ਠੀਕ ਹੈ, ਇੱਕੋ ਹੀ ਦੇ ਦਿਓ। ਲੈਣੇ ਮੈਂ ਦੋ ਸੀ। ਮੈਂ ਕਿਹਾ ਚਲ ਹੁਣ ਮੈਂ ਮੰਮੀ ਕੋਲ ਵੀ ਲੈ ਕੇ ਆਉਂਗੀ। ਉੱਥੇ ਵੀ 100 ਦਾ ਹੀ ਮਿਲਦਾ ਅਤੇ ਭਾਰਾ ਹੁੰਦਾ, ਉਹ ਵਧੀਆ ਹੰਢਿਆ। ਮੈਂ ਸੁਨੇਹਾ ਨੂੰ ਲਿਆ ਕੇ ਦਿੱਤਾ ਸੀ ਪਿਛਲੇ ਸਾਲ, ਅਤੇ ਇਹ ਤਾਂ ਜਮੀ ਹਲਕਾ। ਅਤੇ ਬਸ ਫਿਰ ਮੈਂ ਇੱਥੇ ਲਿਆਈ ਸੀ ਬਨੈਣਾ ਰਿਸ਼ੂ ਦੀਆਂ ਦੋ ਵਾਈਟ, ਅਤੇ ਇਹਦੀਆਂ ਬਨੈਣਾ ਹੈ ਨਹੀਂ ਸੀ ਅਤੇ ਫਟ ਗਈਆਂ ਸੀ। ਮੈਂ ਕਿਹਾ ਚੱਲ ਲਿਆ ਦੂੰਗੀ। ਅਤੇ ਬਸ ਫਿਰ ਮੈਂ ਨਿੱਕਰਾਂ ਲਈ ਸੀ ਦੋ ਇਹਦੀਆਂ, ਅਤੇ ਹੋਰ ਤਾਂ ਜ਼ਿਆਦਾ ਮੈਂ ਕੁਛ ਲਿਆਂਦਾ ਨਹੀਂ ਹੈਗਾ। ਇੱਕ ਦਵਾਈ ਲਈ ਸੀ ਆਪਦੀ। ਦਵਾਈ ਬਸ ਮੈਨੂੰ 15 ਦਿਨਾਂ ਦੀ ਮਿਲੀ ਹੈ, ਤੁਹਾਨੂੰ ਪਤਾ ਹੀ ਹੈ ਨਾ। ਤੇ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਸਕੈਨ ਕਰਾ ਕੇ ਵੀ ਕਦੋਂ ਦੇਖਾਂ, ਅਤੇ ਉਹ ਕਹਿੰਦੇ ਵੀ 3 ਮਹੀਨਿਆਂ ਤੋਂ ਦੇਖਿਓ, ਹਜੇ ਨਹੀਂ ਸਕੈਨ ਕਰਾਉਣੀ। ਅਤੇ ਮੈਨੂੰ ਕਹਿੰਦੇ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ? ਮੈਂ ਕਿਹਾ ਵੀ 2 ਮਹੀਨੇ ਹੋ ਜਾਣਗੇ ਹੁਣ ਦਵਾਈ ਜਿਹੜੀ ਲੈ ਕੇ ਗਈ ਹਾਂ, ਅਤੇ 1.5 ਮਹੀਨਾ ਮੈਨੂੰ ਦਵਾਈ ਖਾਂਦੀ ਨੂੰ ਹੋ ਗਿਆ, ਹੁਣ 15 ਦਿਨਾਂ ਦੀ ਹੋਰ ਖਾ ਕੇ 2 ਮਹੀਨੇ ਹੋ ਜਾਣਗੇ। ਅਤੇ ਉਹ ਕਹਿੰਦੇ 3 ਮਹੀਨਿਆਂ ਤੋਂ ਕਰਾਇਓ। ਮੈਂ ਕਿਹਾ ਚਲ ਠੀਕ ਆ ਵੀ ਹੈ ਨਾ, ਜਦੋਂ ਅਗਲਾ ਬੋਲਦਾ ਵੀ ਇੰਨੇ ਟਾਈਮ 'ਤੇ ਕਰਾਇਓ, ਫਿਰ ਮੈਂ ਕਿਹਾ ਚਲ ਠੀਕ ਆ। ਅਤੇ ਆਹ ਲਈ ਸੀ ਮੈਂ ਸਮਾਨ ਪੂਜਾ ਵਾਸਤੇ, ਕਿਉਂਕਿ 23 ਤਰੀਕ ਦੀ ਹੈਗੀ ਸ਼ਿਵਰਾਤਰੀ, ਅਤੇ ਆਪਾਂ ਸ਼ਿਵਲਿੰਗ, ਪਾਰਥਿਵ ਸ਼ਿਵਲਿੰਗ ਬਣਾਵਾਂਗੇ ਮਿੱਟੀ ਦਾ, ਪਾਰਥਿਵ ਉਹਨੂੰ ਕਹਿੰਦੇ ਆ। ਅਤੇ ਉਹਦੀ ਬਣਾ ਕੇ ਆਪਾਂ ਪੂਜਾ ਕਰਾਂਗੇ, ਔਨਲਾਈਨ ਬਾਬਾ ਜੀ ਕਰਾਉਣਗੇ ਜਲ ਅਭਿਸ਼ੇਕ 7 ਤੋਂ 8 ਵਜੇ ਰਾਤ ਨੂੰ ਆਸਥਾ ਚੈਨਲ ਦੇ ਉੱਤੇ। ਅਤੇ ਜਿਹੜੇ ਵੀ ਵੀਰ ਭੈਣ ਨੇ ਕਰਨਾ ਹੋਵੇ ਪੂਜਨ, ਜ਼ਰੂਰ ਕਰਕੇ ਦੇਖਿਓ, ਅਤੇ ਆਉਂਦੇ ਸਾਲ ਨੂੰ ਤੁਹਾਨੂੰ ਜਿਹੜੀ ਵੀ ਮੰਨਤ ਮੰਗੋਗੇ ਉਹ ਪੂਰੀ ਹੋਊਗੀ। ਅਤੇ ਆਹ ਮੈਂ ਘਿਓ ਲਿਆਂਦਾ ਸੀ ਦੇਸੀ, ਧੂਪ ਹੋ ਗਈ ਅਤੇ ਲੌਂਗ ਹੋ ਗਏ, ਅਤੇ ਆਹ ਲਾਲ ਚੰਦਨ ਹੋ ਗਿਆ, ਅਤੇ ਆਹ ਹੈ ਨਾ ਦੂਜਾ ਕਮਲ ਗੱਟੇ ਹੋ ਗਏ, ਅਤੇ ਆਹ ਗੋਲ ਸੁਪਾਰੀਆਂ ਹੋ ਗਈਆਂ, ਕਾਲੀਆਂ ਮਿਰਚਾਂ ਹੋ ਗਈਆਂ ਵਿੱਚ, ਅਤੇ ਸ਼ਹਿਦ ਹੋ ਗਿਆ, ਸ਼ਹਿਦ ਦੀ ਸ਼ੀਸ਼ੀ ਲਿਆਈ ਸੀ ਮੈਂ ਛੋਟੀ। ਅਤੇ ਆਹ ਰੋਲੀ ਹੁੰਦੀ ਹੈ ਜਿਹੜੀ ਉਹ, ਅਤੇ ਆਹ ਚੌਲ ਸੀ ਸਾਬਤ, ਅਤੇ ਇਹਦੇ ਵਿੱਚੋਂ ਵੀ ਚੁੱਕ ਕੇ ਰੱਖਾਂਗੇ ਆਪਾਂ। ਅਤੇ ਆਹ ਕਮਲ ਗੱਟੇ ਪੰਜ, ਅਤੇ ਇਹ ਵੀ ਸਾਨੂੰ ਦੋ ਤਿੰਨ ਦੁਕਾਨਾਂ ਤੋਂ ਫਿਰ ਕੇ ਮਿਲੇ, ਸਾਨੂੰ ਮਿਲੇ ਨਹੀਂ ਪਹਿਲਾਂ ਜਿੱਥੋਂ ਸਾਰਾ ਸਮਾਨ ਲਿਆ। ਆਹ ਕਪੂਰ ਲਏ ਪੰਜ ਟਿੱਕੀਆਂ ਕਪੂਰ ਦੀਆਂ। ਅਤੇ ਆਹ ਹੈਗਾ ਜੀ ਇੱਤਰ, ਹੈ ਨਾ, ਜਿਹੜਾ ਇੱਤਰ ਕਹਿੰਦੇ ਹੁੰਦੇ, ਛਿੜਕਦੇ ਹੁੰਦੇ ਉਹ, ਅਤੇ ਕਾਕੜਾ ਜਿਹਾ ਉਹ ਆ। ਅਤੇ ਆਹ ਹੈਗੀਆਂ ਇਲਾਇਚੀਆਂ, ਦੋ ਪੈਕਟ ਲਈ ਸੀ ਮੈਂ ਇਲਾਇਚੀਆਂ ਦੇ, 20 ਦੇ ਗਈਆਂ ਸੀ, ਉਹਨਾਂ ਨੇ ਪੈਕਟ ਬੰਦ ਹੀ ਦਿੱਤੇ ਆ। ਅਤੇ ਆਹ ਹੈਗੀ ਜੀ ਜਨੇਊ। ਅਤੇ ਬਸ ਜੀ ਇਹੀ ਸਮਾਨ।